ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਸਾਰੇ ਪੰਜਾਬ ਦੇ ਬੱਚੇ ਜਿਹੜੇ ਸਾਰੇ ਨੌਜਵਾਨ? ਖੁਸ਼ ਹੋਵੋਗੇ ਤੇ ਹੱਸਦੇ ਵਸਦੇ ਹੋਵੋਗੇ। ਵਾਹਿਗੁਰੂ ਅੱਗੇ ਅਰਦਾਸ ਆ, ਸਾਰੇ ਹੱਸਦੇ ਵਸਦੇ ਰਹਿਣ, ਹਨਾ। ਆਪਣੀ ਵੀਡੀਓ ਪਾਉਣ ਦਾ ਮਕਸਦ ਬਾਈ ਤੁਹਾਡੇ ਨਾਲ ਤੁਹਾਨੂੰ ਅਵੇਅਰ ਕਰਨਾ ਹੁੰਦਾ, ਹਨਾ, ਜਿਹੜੇ ਖਾਸ ਕਰਕੇ ਜਿਹੜੇ ਨਵੇਂ ਸਟੂਡੈਂਟ, ਚਾਹੇ ਉਹ ਪੰਜਾਬ ਤੋਂ ਹੋਣ, ਚਾਹੇ ਉਹ ਇੰਡੀਆ ਤੋਂ ਹੋਣ, ਕੈਨੇਡਾ ਆਉਣਾ ਚਾਹੁੰਦੇ ਆ। ਕਈ ਲੋਕ ਕੈਨੇਡਾ ਦੇ ਕਹਿ ਦਿੰਦੇ ਆ ਜੀ ਤੁਸੀਂ ਨੈਗੇਟਿਵਿਟੀ, ਹਨਾ। ਨੈਗੇਟਿਵਿਟੀ ਸੋਚਣੀ ਦੇ ਵਿੱਚ ਤੇ ਦੇਖਣੀ ਦੇ ਵਿੱਚ ਫਰਕ ਹੁੰਦਾ, ਹਨਾ। ਨੈਗੇਟਿਵਿਟੀ ਸੋਚਣੀ ਉਹ ਹੁੰਦੀ ਹੈ ਵੀ ਜਿਹੜੀ ਤੁਸੀਂ ਉਹੀ ਸੋਚੀ ਜਾਂਦੇ ਆ, ਹਨਾ। ਪੋਜ਼ੀਟਿਵ ਸੋਚਿਆ ਜਾ ਸਕਦਾ, ਪਰ ਜਿਹੜੀ ਚੀਜ਼ ਦੀ ਰਿਐਲਿਟੀ ਆ ਉਹਨੂੰ ਅੱਖੋਂ ਓਹਲੇ ਕਦੇ ਨਹੀਂ ਕੀਤਾ ਜਾ ਸਕਦਾ। ਹੁਣ ਜੇ ਤੁਸੀਂ ਚਲੋ ਪੋਜ਼ੀਟਿਵ ਵਾਲੀ ਗੱਲ ਕਰ ਲਈਏ ਤੁਹਾਡੇ ਨਾਲ, ਜੇ ਹੁਣ ਤੁਸੀਂ ਕੌਲੀ ਆ, ਜੇ ਤੁਸੀਂ ਉਹਨੂੰ ਗਲਾਸ ਕਹਿ ਦੋਗੇ, ਹਨਾ, ਉਹ ਸੋਚਣੀ ਹੋ ਗਈ ਤੇ ਪਰ ਕੌਲੀ ਗਲਾਸ ਤਾਂ ਨਹੀਂ ਬਣਨ ਲੱਗੀ। ਇਹ ਗੱਲਾਂ, ਹਨਾ। ਸੋ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਤੁਹਾਨੂੰ ਉਹ ਰਿਐਲਿਟੀ ਦੱਸੀ ਜਾਵੇ ਬਈ ਜਿਹੜੀ ਗੱਲ ਚੱਲ ਰਹੀ ਆ, ਠੀਕ ਆ। ਕੈਨੇਡਾ ਵਾਲਿਓ ਬਾਈ ਤੁਸੀਂ ਮਿਹਨਤ ਕਰੋ, ਆ ਗਏ ਆ ਤੁਸੀਂ, ਪਰ ਕਿਸੇ ਨੂੰ ਗੁੰਮਰਾਹ ਨਾ ਕਰੋ, ਹਨਾ। ਜੋ ਚੀਜ਼ ਹੈਗੀ ਆ ਉਹ ਹੈਗੀ ਆ। ਸੋਚਣ ਨਾਲ ਜੇ ਤੁਸੀਂ ਪੋਜ਼ੀਟਿਵ ਸੋਚ ਲਓਗੇ, ਹੁਣ ਮੈਂ ਕਹਿ ਦੂੰਗਾ ਜੀ ਕੈਨੇਡਾ ਦੇ ਵਿੱਚ ਅਗਲੇ ਮਹੀਨੇ ਦੇ ਵਿੱਚ ਇੱਕ ਲੱਖ ਬੰਦੇ ਦੀ ਹਾਇਰਿੰਗ ਹੋ ਜੂਗੀ ਬਾਈ, ਆ ਜਾਓ ਤੁਸੀਂ, ਫਿਰ ਉਹ ਹੋਊਗੀ ਤਾਂ ਨਹੀਂ ਨਾ, ਰਿਐਲਿਟੀ ਤਾਂ ਉਹੀ ਰਹਿਣੀ ਆ। ਸੋ ਆਹ ਬਾਈ ਵੀਡੀਓ ਦੇਖ ਲਓ, ਟਿਮ ਹੋਟਨ ਦੀ ਆ, ਤੇ ਟਿਮ ਹੋਟਨ ਦੇ ਵਿੱਚ ਸਾਰੇ ਕੈਨੇਡਾ ਵਾਲਿਆਂ ਨੇ ਦੇਖਿਆ ਹੋਣਾ ਵੀ ਕਿੰਨੇ ਕੁ ਬੰਦੇ ਕੰਮ ਕਰਦੇ ਹੁੰਦੇ ਆ, ਵੱਧ ਤੋਂ ਵੱਧ ਅੱਠ ਜਾਂ ਦਸ ਹੋਣਗੇ। ਤੇ ਹੁਣ ਇਹ ਵੀ ਨਹੀਂ ਹੋ ਸਕਦਾ ਵੀ ਅੱਠ ਜਾਂ ਦਸ ਬੰਦੇ ਆ ਜਿਹੜੇ ਉਹ ਕੋਈ ਵੀ ਨਹੀਂ ਕੰਮ ਤੇ ਹੋਣਾ। ਟਿਮ ਵਾਲਿਆਂ ਨੂੰ ਵੱਧ ਤੋਂ ਵੱਧ ਇੱਕ ਜਾਂ ਦੋ ਬੰਦਿਆਂ ਦੀ ਲੋੜ ਹੋਊਗੀ ਅੰਦਰ। ਤੇ ਬਾਈ ਬਾਹਰ ਤੁਸੀਂ ਆਹ ਲਾਈਨਾਂ ਲੱਗੀਆਂ ਦੇਖ ਲਓ, ਠੀਕ ਹੈ ਜੀ। ਇੰਨਾ ਮਾੜਾ ਹਾਲ ਤਾਂ ਬਾਈ ਜੀ ਕੈਪਟਨ ਨੇ ਜਿਹੜੇ ਪਿਛਲੇ ਜਿਹੇ ਰੁਜ਼ਗਾਰ ਮੇਲੇ ਲਾਏ ਸੀ ਪੰਜਾਬ ਦੇ ਵਿੱਚ, ਉਹ ਨਹੀਂ ਇੰਨਾ ਮਾੜਾ ਹਾਲ ਹੋਇਆ ਸੀ। ਉੱਥੇ ਵੀ ਲੋਕ ਜੇ ਇੰਨੀ ਜਿੰਨੀ ਭੀੜ ਹੁਣ ਖੜ੍ਹੀ ਆ ਬਾਹਰ, ਸਿਰਫ ਦੋ ਜੋਬਾਂ ਦੇ ਲਈ ਖੜ੍ਹੀ ਆ, ਉੱਥੇ ਵੀ ਕੋਈ ਘੱਟੋ ਘੱਟ ਨਾ ਬਾਹਲੀਆਂ ਤਾਂ ਚਾਰ ਪੰਜ ਹਜ਼ਾਰ ਜੋਬਾਂ ਹੁੰਦੀਆਂ ਸੀ ਇੰਨੀ ਭੀੜ ਦੇ ਵਿੱਚੋਂ, ਪਰ ਇੱਥੇ ਦੋ ਵੋਟਾਂ ਦੋ ਜੋਬਾਂ ਦੇ ਲਈ ਭੀੜ ਖੜ੍ਹੀ ਆ। ਸੋ ਬਾਈ ਜੀ ਇੱਕ ਵਾਰੀ ਆਹ ਟਾਈਮ ਆ ਜਿਹੜਾ ਇਹ ਨਹੀਂ ਹੈਗਾ ਆਉਣ ਦਾ, ਹਨਾ, ਜੋਬਾਂ ਵੱਲੋਂ, ਠੀਕ ਹੈ ਜੀ। ਕਿਉਂਕਿ ਜੇ ਤੁਹਾਨੂੰ ਇੱਥੇ ਜੋਬ ਹੀ ਨਾ ਮਿਲੀ ਤਾਂ ਤੁਸੀਂ ਇੱਥੇ ਆ ਕੇ ਕਰੋਗੇ ਕੀ, ਹਨਾ। ਤੇ ਜੇ ਇੱਥੇ ਆ ਕੇ ਜੋਬ ਨਾ ਮਿਲੀ ਤਾਂ ਬਾਈ ਜੀ ਰੋਟੀ ਤੋਂ ਵੀ ਵਾਂਝੇ ਰਹਿ ਸਕਦੇ ਆ, ਇਹ ਰਿਐਲਿਟੀ ਆ। ਕਿਉਂਕਿ ਪੰਜਾਬ ਦੇ ਵਿੱਚ ਰਹਿ ਕੇ ਤੁਸੀਂ ਬਿਨਾਂ ਕੰਮ ਕੀਤੇ, ਜਿਹੜੇ ਜਵਾਕਾਂ ਦੇ ਵਿਆਹ ਵੀ ਹੋ ਜਾਂਦੇ ਆ, ਉਹ ਵੀ ਆਪਦੇ ਪਿਓ ਦੇ ਸਿਰ ਤੇ ਜਾਂ ਆਪਦੀ ਜ਼ਮੀਨ ਦੇ ਸਿਰ ਤੇ ਰੋਟੀ ਖਾਈ ਜਾਂਦੇ ਆ। ਪਰ ਬਾਈ ਜੀ, ਇੱਥੇ ਰੋਟੀ ਅਲਾਉ ਨਹੀਂ ਹੋਣੀ ਗੀ ਜੇ ਤੁਸੀਂ ਕੰਮ ਨਾ ਕੀਤਾ। ਤੇ ਪਿਛਲੇ ਮਹੀਨੇ ਨਾਲੋਂ ਜਿਹੜੀ ਆ ਅਨਪਲਾਏ ਅਨਐਮਪਲੋਇਮੈਂਟ ਰੇਟ ਆ, ਜਿਹੜਾ ਬੇਰੁਜ਼ਗਾਰੀ ਆ, ਉਹ ਇੱਕ ਪਰਸੈਂਟ ਦਾ ਵਾਧਾ ਫੇਰ ਹੋ ਚੁੱਕਿਆ। ਸੋ ਬਾਈ ਜੀ, ਇੱਕ ਵਾਰੀ ਸੋਚ ਲਿਓ, ਵਿਚਾਰ ਲਿਓ, ਘਰ-ਬਾਰ ਛੱਡਣਾ ਹਨਾ, ਤੁਸੀਂ ਸਾਰਿਆਂ ਨੇ ਆਪਦੀ ਮਿਹਨਤ ਦੇ ਲਈ ਛੱਡਣਾ ਹੈਗਾ, ਆਪਦੀ ਮਿਹਨਤ ਕਰਨ ਲਈ। ਹੁਣ ਕਈ ਬੰਦੇ ਕਹਿੰਦੇ ਇਹਨਾਂ ਤੋਂ ਕੰਮ ਨਹੀਂ ਹੁੰਦਾ। ਬਾਈ ਜੀ, ਕੰਮ ਜਦੋਂ ਜਿਹੜਾ ਮਾਂ ਪਿਓ ਦਾ ਹਨਾ ਪੁੱਤ ਧੀ ਨਿਕਲ ਗਿਆ ਨਾ, ਉਹ ਕੰਮ ਤਾਂ ਬਾਈ ਜੀ ਕਰੂਗਾ, ਕੰਮ ਮਿਲੇ ਸਹੀ ਹਨਾ। ਕਈ ਬੰਦੇ ਕਹਿ ਦਿੰਦੇ ਜੀ ਇਹ ਤੋਂ ਤਾਂ ਕੰਮ ਨਹੀਂ ਹੁੰਦਾ, ਇਹ ਤਾਂ ਜੀ ਐਂ ਮੁੜ ਗਿਆ, ਇਹ ਤਾਂ ਤਾਂ ਮੁੜ ਗਿਆ। ਪਰ ਬਾਈ ਜਦੋਂ ਬੰਦੇ ਨੂੰ ਅੱਗੇ ਦਿਖਦਾ ਨਹੀਂ ਹੈਗਾ ਹਨਾ, ਖਾਸ ਕਰਕੇ ਜਿਨ੍ਹਾਂ ਕੋਲ ਬਾਈ ਜੀ ਜ਼ਮੀਨਾਂ ਹੈਗੀਆਂ, ਤੇ ਜਿਹੜੇ ਉਹ ਬਾਈ ਆਪਦਾ ਟਿਕਾ ਕਰੋ ਹਨਾ। ਤੇ ਜਿਹੜੇ ਬੰਦੇ ਬਾਈ ਜੀ ਲੋੜਵੰਦ ਹੈਗੇ ਆ, ਉਹ ਇੱਕ ਵਾਰੀ ਕੈਨੇਡਾ ਵਾਲੇ ਪਾਸੋਂ ਥੋੜ੍ਹਾ ਜਿਹਾ ਰੁਝਾਨ ਆਪਦਾ ਬਦਲ ਲਿਓ, ਕਿਉਂਕਿ ਹਜੇ ਹਾਲਾਤ ਕੀ ਨਿਕਲਣੇ ਆ ਉਹ ਆਉਣ ਵਾਲਾ ਟਾਈਮ ਦੱਸੂਗਾ। ਜਦੋਂ ਘਰ-ਬਾਰ ਹੀ ਛੱਡਣਾ ਬਾਈ, ਆਪਦੇ ਘਰ-ਬਾਰ ਨੂੰ ਸੈੱਟ ਕਰਨ ਲਈ ਜਾਣਾ, ਆਪਦੀ ਜ਼ਮੀਨ ਨੂੰ ਗਹਿਣੇ ਪਈ ਆ ਉਹਨੂੰ ਛਡਾਉਣ ਲਈ ਜਾਣਾ, ਕਿਸੇ ਹੋਰ ਕੰਟਰੀ ਦਾ ਰੁੱਖ ਕਰ ਲਿਓ ਹਨਾ। ਤੇ ਇਹਨਾਂ ਗੱਲਾਂ ਨੂੰ ਬਾਈ ਜੀ ਜ਼ਰੂਰ ਸਮਝੋ। ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਦਾ ਮਕਸਦ ਪੰਜਾਬ ਵਾਲਿਆਂ ਲਈ ਹੁੰਦਾ ਜਿਹੜੇ ਖਾਸ ਕਰਕੇ ਨਵੇਂ ਆਉਣਾ ਚਾਹੁੰਦੇ ਆ ਹਨਾ। ਤੇ ਜਿਹੜੇ ਬੰਦੇ ਇੱਥੇ ਹੈਗੇ ਬਾਈ ਜੀ, ਪੋਜ਼ੀਟਿਵ ਰਹੋ ਤੇ ਆਪਦੀਆਂ ਕਮਾਈਆਂ ਕਰੋ। ਬਹੁਤ ਬਹੁਤ ਧੰਨਵਾਦ ਜੀ।